ਇੱਕ ਵਾਰ ਕਹਿੰਦੇ ਬਾਈ ਕੋਈ ਬੰਦਾ ਆਪਦੇ ਕੰਮ ਤੋਂ ਘਰੇ ਵਾਪਸ ਜਾ ਰਿਹਾ ਸੀ, ਥੱਕਿਆ ਹਾਰਿਆ ਜਦੋਂ ਜਾਂਦਾ, ਉਹਨੂੰ ਰਸਤੇ ਦੇ ਵਿੱਚ ਨਾ ਕੁੱਤੇ ਮਿਲ ਗਏ। ਕੁੱਤੇ ਉਹਦੇ ਵੱਲ ਘੂਰਨ ਲੱਗੇ ਤੇ ਉਹ ਬੰਦਾ ਡਰ ਗਿਆ ਕਿ ਮੈਨੂੰ ਕੁੱਤੇ ਵੱਢਣਗੇ, ਮੇਰੇ ਦੰਦ ਮਾਰਨਗੇ। ਬੰਦਾ ਉਹਨਾਂ ਤੋਂ ਡਰ ਕੇ ਭੱਜ ਲਿਆ। ਥੋੜ੍ਹੀ ਦੂਰ ਭੱਜਿਆ, ਜਦੋਂ ਉਹਦੇ ਗੁਆਂਢੀ ਨੂੰ ਪਤਾ ਲੱਗ ਗਿਆ ਕਿ ਬੰਦਾ ਭੱਜਿਆ ਆਉਂਦਾ ਵੀ ਉਹਨੂੰ ਕੁੱਤੇ ਵੱਢ ਲੈਣਗੇ, ਉਹਨੇ ਬਾਂਹ ਫੜ ਕੇ ਗੇਟ ਖੋਲ੍ਹਿਆ, ਉਹਦੀ ਬਾਂਹ ਫੜ ਕੇ ਆਪਦੇ ਘਰੇ ਉਹਨੂੰ ਖਿੱਚ ਲਿਆ ਅੰਦਰ। ਉਹ ਕਹਿੰਦਾ ਭੱਜਿਆ ਕਿਉਂ ਨਾ? ਕਹਿੰਦਾ ਯਾਰ ਜੇ ਮੈਂ ਨਾ ਭੱਜਦਾ ਮੈਨੂੰ ਕੁੱਤੇ ਖਾ ਜਾਂਦੇ, ਮੇਰੇ ਦੰਦ ਮਾਰਦੇ। ਕਹਿੰਦਾ ਕੋਈ ਗੱਲ ਨਹੀਂ, ਬਾਹਰੇ ਆ। ਤੇ ਜਦੋਂ ਉਹ ਪੜੋਸੀ, ਉਹਦਾ ਜਿਹੜਾ ਗੁਆਂਢੀ ਸੀ, ਉਹ ਬਾਹਰੇ ਨਿਕਲਿਆ, ਕੁੱਤੇ ਗੇਟ ਤੇ ਹੀ ਖੜੇ ਸੀ। ਉਹ ਆਰਾਮ ਨਾਲ ਹੌਲੀ ਹੌਲੀ ਤੁਰ ਕੇ ਜਾਣ ਲੱਗ ਗਿਆ ਤੇ ਕੁੱਤੇ ਇੱਧਰ ਉੱਧਰ ਖਿੰਡ ਗਏ, ਮਤਲਬ ਕਿ ਉਹ ਉਹਦੇ ਪਿੱਛੇ ਨਾ ਗਏ। ਜਿਹੜੇ ਬੰਦੇ ਦੇ ਮਗਰ, ਜਿਹੜੇ ਬੰਦੇ ਦੇ ਪਿੱਛੇ ਕੁੱਤੇ ਪਏ ਸੀ, ਉਹ ਕਹਿੰਦਾ ਯਾਰ ਆਪਦੇ ਗੁਆਂਢੀ ਨੂੰ ਕਹਿੰਦਾ ਮੇਰੇ ਪਿੱਛੇ ਕੁੱਤੇ ਕਿਉਂ ਭੱਜੇ, ਤੇਰੇ ਪਿੱਛੇ ਕਿਉਂ ਨਹੀਂ ਆਏ? ਤਾਂ ਉਹਨੇ ਬੜਾ ਸੋਹਣਾ ਜਵਾਬ ਦਿੱਤਾ। ਉਹ ਕਹਿੰਦਾ ਜਦੋਂ ਆਪਾਂ ਆਪਣੀ ਮੰਜ਼ਿਲ ਵੱਲ ਤੁਰੇ ਜਾ ਰਹੇ ਹੁੰਨੇ ਆ ਨਾ, ਇਹਨਾਂ ਕੁੱਤਿਆਂ ਵਾਂਗੂ ਲੋਕ ਆਪਣੇ ਪਿੱਛੇ ਭੱਜਦੇ ਨੇ। ਜਿਵੇਂ ਆ ਕੁੱਤੇ ਤੇਰੇ ਪਿੱਛੇ ਭੱਜਦੇ ਸੀ, ਲੋਕ ਆਪਣੀ ਕਾਮਯਾਬ ਹੁੰਦਿਆਂ ਨੂੰ ਦੇਖ ਕੇ ਆਪਣੇ ਪਿੱਛੇ ਭੱਜਦੇ, ਆਪਾਂ ਨੂੰ ਸਿੱਟਣ ਦੀ ਕੋਸ਼ਿਸ਼ ਕਰਦੇ, ਆਪਾਂ ਨੂੰ ਕੱਟਣ ਦੀ ਕੋਸ਼ਿਸ਼ ਕਰਦੇ ਆ। ਪਰ ਜਿਹੜਾ ਬੰਦਾ ਲੋਕਾਂ ਦੀ ਬਿਨਾਂ ਪਰਵਾਹ ਕਰੇ ਤੁਰਿਆ ਜਾਂਦਾ ਹੈ, ਕਿਸੇ ਦੀ ਪਰਵਾਹ ਨਹੀਂ ਕਰਦਾ, ਉਹ ਕਾਮਯਾਬ ਹੋ ਜਾਂਦਾ ਹੈ। ਆਪਣੀ ਚਾਲ ਚੱਲਿਆ ਜਾਂਦਾ, ਉਹ ਕਾਮਯਾਬ ਹੋ ਜਾਂਦਾ। ਜਿਹੜਾ ਬੰਦਾ ਕੁੱਤਿਆਂ ਦੀਆਂ ਗੱਲਾਂ ਦਾ ਜਵਾਬ ਦੇਣ ਲੱਗ ਜਾਂਦਾ ਜਾਂ ਕੁੱਤਿਆਂ ਦੇ ਭੌਂਕਣ ਤੇ ਉਹਨਾਂ ਦੀਆਂ ਗੱਲਾਂ ਦਾ ਜਵਾਬ ਦਿੰਦਾ ਜਾਂ ਕੁੱਤਿਆਂ ਦੇ ਕੱਟਣ ਤੋਂ ਡਰਨ ਲੱਗ ਜਾਂਦਾ ਵੀ ਇਹ ਕੁੱਤੇ ਸਾਨੂੰ ਕੱਟ ਨਾ ਲੈਣ, ਉਹ ਆਪਦੀ ਮੰਜ਼ਿਲ ਤੇ ਨਹੀਂ ਪਹੁੰਚ।